ਬੜੀਆਂ ਬਖਸ਼ਿਸ਼ਾਂ ਵਰਤਦੀਆਂ ਨੇ ਸਤਿਗੁਰੂ ਮਹਾਰਾਜ ਦੇ ਬਚਨਾਂ ਦੇ ਸਦਕਾ। ਇੱਕ ਵਾਰ baba nand singh ji ਮਹਾਰਾਜ ਦੇ ਸਮੇਂ ਦੀ ਵਾਰਤਾ ਆਉਂਦੀ ਹੈ। ਇੱਕ ਪੰਡਤ ਹੋਇਆ ਹੈ, ਪੰਡਿਤ ਅਮੀ ਚੰਦ। ਕੀ ਕਰਦਾ ਹੈ? ਇਸ ਨੂੰ ਜੋਤਿਸ਼ ਵਿੱਦਿਆ ਦਾ ਗਿਆਨ ਹੈ ਥੋੜ੍ਹਾ ਬਹੁਤ, ਤੇ ਲੋਕਾਂ ਦੀਆਂ ਹੱਥ ਦੀਆਂ ਲਕੀਰਾਂ ਦੇਖ ਕੇ ਉਹਨਾਂ ਦਾ ਭਵਿੱਖ ਦੱਸਦਾ ਹੈ, ਆਉਣ ਵਾਲੇ ਸਮੇਂ ਦੇ ਬਾਰੇ ਦੱਸਦਾ ਹੈ। ਲੋਕਾਂ ਦੇ ਹੱਥ ਦੇਖ ਦੇਖ ਕੇ ਉਹਨਾਂ ਦਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੈ, ਇਹ ਦੱਸਦਾ ਹੈ ਪੰਡਿਤ। ਘਰ ਦੇ ਵਿੱਚ ਗਰੀਬੀ ਹੈ, ਸਮਾਂ ਪਾਸ ਹੁੰਦਾ ਹੈ ਇਸ ਦੇ ਰੋਜ਼ਗਾਰ ਨਾਲ, ਪ੍ਰਸ਼ਾਦਾ ਪਾਣੀ ਚੱਲ ਰਿਹਾ ਹੈ, ਬਸ ਇਤਨੀ ਕੁ ਇਸ ਦੀ ਕਮਾਈ ਹੈ। ਸਮਾਂ ਆਇਆ ਇਸ ਦੇ ਪੁੱਤਰ ਦੇ ਵਿਆਹ ਦਾ। ਇੱਧਰੋਂ ਉੱਧਰੋਂ ਪੈਸਾ ਇਕੱਠਾ ਕਰਕੇ ਆਪਣੇ ਪੁੱਤਰ ਦਾ ਵਿਆਹ ਕੀਤਾ। ਸਮਾਂ ਬਤੀਤ ਹੋਇਆ ਤੇ ਇਸ ਦੀ ਨੂੰਹ ਰਾਣੀ ਦੇ ਘਰ ਬੱਚਾ ਹੋਣ ਵਾਲਾ ਹੈ। ਬੱਚੇ ਦੇ ਜਨਮ ਦਾ ਸਮਾਂ ਆਇਆ, ਦਰਦਾਂ ਹੋ ਰਹੀਆਂ ਹੈ ਇਸ ਦੀ ਨੂੰਹ ਦੇ। ਦਾਈਆਂ ਨੂੰ ਬੁਲਾਇਆ ਗਿਆ ਘਰ ਦੇ ਵਿੱਚ। ਦਾਈਆਂ ਨੇ ਆਪਣਾ ਆਪਣਾ ਜ਼ੋਰ ਲਾਇਆ ਤੇ ਪਰ ਕਿਸੇ ਦੇ ਸਮਝ ਕੁਝ ਨਹੀਂ ਆਇਆ। ਜਵਾਬ ਦੇ ਦਿੱਤਾ, ਆਖਿਆ ਭਾਈ ਹਸਪਤਾਲ ਲੈ ਜਾਵੋ, ਵੱਡੇ ਡਾਕਟਰ ਨੂੰ ਦਿਖਾਓ, ਸਾਡੇ ਵੱਸੋਂ ਬਾਹਰ ਹੈ ਕੇਸ, ਸਾਡੇ ਵੱਸ ਦੀ ਗੱਲ ਨਹੀਂ, ਹੁਣ ਤੁਸੀਂ ਡਾਕਟਰ ਕੋਲ ਲੈ ਜਾਵੋ। ਤੇ ਇਹ ਪੰਡਿਤ ਅਮੀ ਚੰਦ ਆਪਣੀ ਨੂੰਹ ਨੂੰ ਲੈ ਕੇ ਡਾਕਟਰ ਕੋਲ ਪਹੁੰਚ ਜਾਂਦੇ ਨੇ। ਅਮੀ ਚੰਦ ਤੇ ਉਸ ਦਾ ਪੁੱਤਰ ਪਹੁੰਚ ਜਾਂਦੇ ਨੇ ਡਾਕਟਰ ਦੇ ਕੋਲ। ਡਾਕਟਰ ਚੈੱਕਅਪ ਕਰਦਾ ਹੈ ਤੇ ਕਹਿੰਦਾ ਹੈ, ਭਾਈ ਪੰਡਿਤ ਜੀ, ਇਹ ਕੇਸ ਬਹੁਤਾ ਵਿਗੜ ਚੁੱਕਿਆ ਹੈ, ਆਪਰੇਸ਼ਨ ਕਰਨਾ ਪਵੇਗਾ। ਆਪਰੇਸ਼ਨ ਤੋਂ ਬਿਨਾਂ ਬੱਚੇ ਨੂੰ ਵੀ ਖਤਰਾ ਹੈ ਤੇ ਬੱਚੇ ਦੀ ਮਾਂ ਨੂੰ ਵੀ ਖਤਰਾ ਹੈ, ਆਪਰੇਸ਼ਨ ਕਰਨਾ ਪਵੇਗਾ। ਹੁਣ ਪੈਸਾ ਕੋਲ ਹੈ ਨਹੀਂ ਤੇ ਡਾਕਟਰ ਨੇ ਖਰਚਾ ਕਿਤਨਾ ਦੱਸ ਦਿੱਤਾ ਆਪਰੇਸ਼ਨ ਦਾ, ਇੱਧਰੋਂ ਉੱਧਰ ਪ੍ਰਬੰਧ ਕਰਕੇ ਵੀ ਨਹੀਂ ਜੁੜਦਾ। ਫਿਰ ਕਿਸੇ ਤਰ੍ਹਾਂ ਘਰ ਗਿਰਵੀ ਰੱਖ ਕੇ ਪੈਸਾ ਇਕੱਠਾ ਕੀਤਾ ਤੇ ਨੂੰਹ ਦਾ ਆਪਰੇਸ਼ਨ ਕਰਨ ਵਾਸਤੇ ਡਾਕਟਰ ਕੋਲ ਜਮ੍ਹਾਂ ਕਰਾ ਦਿੱਤਾ। ਬੱਚਾ ਪੈਦਾ ਹੋ ਜਾਂਦਾ ਹੈ ਆਪਰੇਸ਼ਨ ਦੇ ਨਾਲ ਤੇ ਕੁਦਰਤ ਰੱਬ ਦੀ ਇਸ ਦੀ ਨੂੰਹ ਚੜ੍ਹਾਈ ਕਰ ਜਾਂਦੀ ਹੈ ਤੇ ਬੱਚਾ ਬਚ ਜਾਂਦਾ ਹੈ।
ਬੜਾ ਬਿਰਲਾਪ ਕਰ ਰਹੇ ਨੇ ਘਰ ਦੇ ਵਿੱਚ। ਸਮਾਂ ਐਸਾ ਬਣਿਆ ਕਿ ਕੁਝ ਦਿਨਾਂ ਬਾਅਦ ਇਹ ਬੱਚਾ ਵੀ ਚੜ੍ਹਾਈ ਕਰ ਜਾਂਦਾ ਹੈ। ਬੜੇ ਪਰੇਸ਼ਾਨ ਨੇ, ਕਿਤਨਾ ਖਰਚਾ ਵੀ ਕੀਤਾ, ਘਰ ਵੀ ਪੱਟ ਕੇ ਲਾ ਦਿੱਤਾ ਤੇ ਪਰ ਕੁਝ ਪੱਲੇ ਨਾ ਪਿਆ। ਬੜੀ ਪਰੇਸ਼ਾਨੀ ਨਾਲ ਦਿਨ ਬਤੀਤ ਹੋ ਰਹੇ ਨੇ। ਫਿਰ ਇਧਰੋਂ ਉਧਰੋਂ ਪੈਸਾ ਇਕੱਠਾ ਕੀਤਾ ਤੇ ਆਪਣੇ ਪੁੱਤਰ ਦਾ ਫਿਰ ਵਿਆਹ ਕਰ ਦਿੱਤਾ ਪੰਡਤ ਨੇ। ਵਿਆਹ ਹੋ ਜਾਂਦਾ ਹੈ, ਨੂੰਹ ਰਾਣੀ ਘਰ ਦੇ ਵਿੱਚ ਆਉਂਦੀ ਹੈ, ਖੁਸ਼ੀਆਂ ਪਰਤਣ ਲੱਗਦੀਆਂ ਨੇ। ਸਮਾਂ ਦੇ ਨਾਲ ਇਸ ਦੀ ਨੂੰਹ ਰਾਣੀ ਨੂੰ ਫਿਰ ਬੱਚਾ ਹੋਣ ਵਾਲਾ ਹੈ ਤੇ ਜਦ ਬੱਚੇ ਦੇ ਜਨਮ ਦਾ ਸਮਾਂ ਆਉਂਦਾ ਹੈ, ਉਸੇ ਤਰ੍ਹਾਂ ਦਾ ਫਿਰ ਹਾਲ ਉਹੀ ਹੁੰਦਾ ਹੈ। ਦਰਦਾਂ ਉੱਠਦੀਆਂ ਨੇ, ਬਹੁਤ ਜ਼ਿਆਦਾ ਵਿਰਲਾਪ ਕਰ ਰਹੀ ਹੈ ਇਸ ਦੀ ਨੂੰਹ ਰਾਣੀ। ਦਾਈਆਂ ਨੂੰ ਬੁਲਾਇਆ ਜਾਂਦਾ ਹੈ ਤੇ ਦਾਈਆਂ ਨੇ ਫਿਰ ਆਖ ਦਿੱਤਾ, ਪੰਡਿਤ ਜੀ ਫਿਰ ਉਹੀ ਲੱਛਣ ਨੇ ਜਿਸ ਤਰ੍ਹਾਂ ਤੁਹਾਡੀ ਪਹਿਲੀ ਨੂੰਹ ਦੇ ਦਰਦਾਂ ਹੋਈਆਂ ਪਰ ਬੱਚੇ ਦਾ ਜਨਮ ਨਹੀਂ ਹੋ ਰਿਹਾ, ਉਸੇ ਤਰ੍ਹਾਂ ਇਸ ਵਾਰੀ ਵੀ ਹੋ ਰਿਹਾ ਹੈ। ਤੁਸੀਂ ਡਾਕਟਰ ਕੋਲ ਲੈ ਜਾਵੋ, ਦੇਰ ਨਾ ਲਗਾਵੋ, ਮਤਾ ਨੁਕਸਾਨ ਹੋ ਜਾਵੇ, ਤੁਸੀਂ ਡਾਕਟਰ ਕੋਲ ਲੈ ਜਾਵੋ, ਸਾਡੇ ਵੱਸੋਂ ਬਾਹਰ ਹੈ ਕੰਮ। ਪੰਡਿਤ ਕੋਲ ਹੁਣ ਪੈਸਾ ਕੋਈ ਹੈ ਨਹੀਂ, ਕਰਜ਼ਾ ਪਹਿਲਾਂ ਹੀ ਸਿਰ ਚੜ੍ਹਿਆ ਹੋਇਆ ਹੈ। ਬੜਾ ਪਰੇਸ਼ਾਨ ਹੈ, ਆਪਣੇ ਪੁੱਤਰ ਨੂੰ ਨਾਲ ਲੈ ਕੇ ਆਪਣੀ ਨੂੰਹ ਰਾਣੀ ਨੂੰ ਡਾਕਟਰ ਕੋਲ ਲੈ ਜਾਂਦੇ ਨੇ ਤੇ ਡਾਕਟਰ ਚੈੱਕਅਪ ਕਰਨ ਦੇ ਉਪਰੰਤ ਫਿਰ ਦੱਸਦਾ ਹੈ ਕਿ ਪਹਿਲਾਂ ਵਾਲੀ ਹੀ ਸਥਿਤੀ ਹੈ ਪੰਡਿਤ ਜੀ, ਆਪਰੇਸ਼ਨ ਕਰਨਾ ਪਵੇਗਾ, ਨਹੀਂ ਤਾਂ ਦੋਨਾਂ ਨੂੰ ਖਤਰਾ ਹੈ। ਹੁਣ ਪੰਡਿਤ ਦੀਆਂ ਲੱਤਾਂ ਫੁੱਲ ਰਹੀਆਂ ਨੇ ਖੜ੍ਹੇ ਦੀਆਂ, ਜੇਬ ਦੇ ਵਿੱਚ ਕੁਝ ਹੈ ਨਹੀਂ ਤੇ ਖਰਚਾ ਕਿਤਨਾ ਸਿਰ ਤੇ ਆਣ ਪਿਆ ਹੈ, ਕਰਜ਼ਾ ਪਹਿਲਾਂ ਹੀ ਸਿਰ ਚੜ੍ਹਿਆ ਹੋਇਆ ਹੈ ਤੇ ਪੰਡਿਤ ਗਸ਼ ਖਾ ਕੇ ਡਿੱਗ ਪੈਂਦਾ ਹੈ। ਫਿਰ ਮੁਖ ਤੇ ਪਾਣੀ ਪਾਉਂਦੇ ਨੇ ਤੇ ਪੰਡਿਤ ਨੂੰ ਹੋਸ਼ ਆਉਂਦੀ ਹੈ ਤੇ ਡਾਕਟਰ ਨੂੰ ਕਹਿੰਦਾ ਹੈ, ਡਾਕਟਰ ਸਾਹਿਬ ਦੇਖ ਲਵੋ ਜੇ ਤੁਹਾਡੇ ਤੋਂ ਕੁਝ ਹੋ ਸਕਦਾ ਹੈ, ਕੋਸ਼ਿਸ਼ ਕਰੋ ਆਪਰੇਸ਼ਨ ਤੋਂ ਬਿਨਾਂ ਸਰ ਜਾਵੇ। ਪਰ ਡਾਕਟਰ ਕਹਿਣ ਲੱਗਿਆ, ਨਹੀਂ ਭਾਈ, ਆਪਰੇਸ਼ਨ ਕਰਨਾ ਹੀ ਪਵੇਗਾ, ਨਹੀਂ ਤਾਂ ਭਾਈ ਬੱਚੇ ਨੂੰ ਵੀ ਖਤਰਾ ਹੈ ਤੇ ਮਾਂ ਨੂੰ ਵੀ ਖਤਰਾ ਹੈ। ਇਸ ਤਰ੍ਹਾਂ ਕਰਦਾ ਹਾਂ, ਮੈਂ ਕੁਝ ਦਵਾਈਆਂ ਦੇ ਦਿੰਦਾ ਹਾਂ, ਕੁਝ ਸਮੇਂ ਵਾਸਤੇ ਦਰਦਾਂ ਰੁਕ ਜਾਣਗੀਆਂ ਤੇ ਤੁਸੀਂ ਵਿਚਾਰ ਕਰ ਲਵੋ ਭਾਈ। ਦਵਾਈ ਲੈ ਕੇ ਘਰ ਵਾਪਸ ਆ ਜਾਂਦੇ ਨੇ।
ਤੇ ਜਦ ਪਿੰਡ ਦੇ ਵਿੱਚ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਪੰਡਿਤ ਜੀ ਦੀ ਨੂੰਹ ਨੂੰ ਪਹਿਲਾਂ ਵਾਂਗ ਹੀ ਫਿਰ ਉਸੇ ਤਰ੍ਹਾਂ ਦੀਆਂ ਦਰਦਾਂ ਹੋ ਰਹੀਆਂ ਨੇ, ਪਰ ਬੱਚੇ ਦਾ ਜਨਮ ਨਹੀਂ ਹੋ ਰਿਹਾ, ਡਾਕਟਰ ਨੇ ਵੀ ਜਵਾਬ ਦੇ ਦਿੱਤਾ ਹੈ ਤੇ ਨਗਰ ਦੇ ਲੋਕ ਪਤਾ ਲੈਣ ਆਉਂਦੇ ਨੇ ਇਸ ਪੰਡਿਤ ਦੇ ਘਰ। ਸਾਰੇ ਲੋਕ ਪਤਾ ਲੈਣ ਆਈ ਜਾ ਰਹੇ ਨੇ ਕਿ ਪੰਡਿਤ ਜੀ ਕੀ ਹੋਇਆ, ਇਹ ਬੜੀ ਪਰੇਸ਼ਾਨੀ ਦਾ ਸਮਾਂ ਹੈ। ਦਿਲਾਸਾ ਦੇ ਰਹੇ ਨੇ ਪੰਡਿਤ ਜੀ ਨੂੰ। ਤੇ ਇਹਨਾਂ ਪਤਾ ਲੈਣ ਵਾਲਿਆਂ ਦੇ ਵਿੱਚ ਇੱਕ ਗੁਰਸਿੱਖ ਹੈ ਭਾਈ ਹੀਰਾ ਸਿੰਘ, ਜੋ baba nand singh ji ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ। ਪੰਡਿਤ ਦੇ ਘਰ ਆਉਂਦਾ ਹੈ ਤੇ ਪੰਡਿਤ ਨੂੰ ਆਖਦਾ ਹੈ, ਪੰਡਿਤ ਜੀ ਤੁਸੀਂ ਆਪ ਵਿਦਵਾਨ ਹੋ ਤੇ ਲੋਕਾਂ ਦਾ ਭਲਾ ਕਰਦੇ ਹੋ, ਉਹਨਾਂ ਦਾ ਭਵਿੱਖ ਦੱਸ ਦੱਸ ਕੇ, ਕੀ ਤੁਸੀਂ ਆਪਣਾ ਭਵਿੱਖ ਨਹੀਂ ਵਾਚਿਆ? ਤੁਹਾਨੂੰ ਆਪਣੇ ਭਵਿੱਖ ਦਾ ਪਤਾ ਨਹੀਂ ਲੱਗਿਆ ਕਿ ਕਿਸ ਤਰ੍ਹਾਂ ਦੀ ਬੱਚੀ ਵਿਆਹ ਕੇ ਲਿਆਉਣੀ ਹੈ? ਤੁਸੀਂ ਹਰ ਵਾਰੀ ਇਸ ਤਰ੍ਹਾਂ ਤੁਹਾਡੇ ਨਾਲ ਹੋ ਰਿਹਾ ਹੈ, ਪਿਛਲੀ ਵਾਰ ਵੀ ਇਸੇ ਤਰ੍ਹਾਂ ਹੋਇਆ, ਕਿੰਨਾ ਨੁਕਸਾਨ ਹੋਇਆ, ਇਸ ਵਾਰ ਫਿਰ ਉਹੀ ਸਥਿਤੀ ਬਣੀ ਪਈ ਹੈ, ਕੀ ਤੁਸੀਂ ਆਪਣਾ ਭਵਿੱਖ ਨਹੀਂ ਸੀ ਵੇਖਿਆ? ਪੰਡਿਤ ਕਹਿਣ ਲੱਗਿਆ, ਭਾਈ ਹੀਰਾ ਸਿੰਘ ਜੀ, ਇਹ ਭਵਿੱਖ ਵੇਖਣਾ ਸਭ ਧੰਦਾ ਹੈ ਸਾਡਾ। ਭਵਿੱਖ ਆਪਣੇ ਲਈ ਨਹੀਂ ਵੇਖਿਆ ਜਾਂਦਾ, ਇਹ ਜੋਤਿਸ਼ ਵਿੱਦਿਆ ਦੂਸਰਿਆਂ ਲਈ ਹੈ। ਜਦ ਦੂਸਰਿਆਂ ਦੇ ਘਰ ਅੱਗ ਲੱਗਦੀ ਹੈ ਤਾਂ ਅਸੀਂ ਕਹਿ ਦਿੰਦੇ ਹਾਂ ਭਾਈ ਬਸੰਤਰ ਦੇਵਤਾ ਪ੍ਰਗਟ ਹੋਏ ਨੇ, ਤੇ ਪਰ ਜਦ ਆਪਣੇ ਘਰ ਦੇ ਵਿੱਚ ਅੱਗ ਲੱਗਦੀ ਹੈ ਤਾਂ ਅੱਗ ਅੱਗ ਕਰਕੇ ਦੌੜਦੇ ਹਾਂ, ਭਾਈ ਬਚਾ ਲਵੋ, ਅੱਗ ਲੱਗ ਗਈ, ਅੱਗ ਲੱਗ ਗਈ। ਉਹੀ ਸਥਿਤੀ ਹੈ ਕਿ ਇਹ ਜੋ ਭਵਿੱਖ ਵੇਖਣਾ ਸਾਡਾ ਧੰਦਾ ਹੈ, ਰੋਜੀ ਰੋਟੀ ਚੱਲਦੀ ਹੈ ਇਸ ਦੇ ਨਾਲ, ਪਰ ਇਸ ਦਾ ਗਿਆਨ ਕੋਈ ਨਹੀਂ ਹੈ, ਸਭ ਧੰਦਾ ਬਣਾਇਆ ਹੋਇਆ ਹੈ। ਤੇ ਉਹ ਹੀਰਾ ਸਿੰਘ ਕਹਿਣ ਲੱਗਿਆ, ਪੰਡਿਤ ਜੀ ਤੁਸੀਂ ਕਦੇ baba nand singh ji ਦੇ ਦਰ ਤੇ ਗਏ ਹੋ? ਆਪਣੇ ਨੇੜੇ ਹੀ ਨਾਨਕਸਰ ਹੈ, ਕੀ ਤੁਸੀਂ baba nand singh ji ਮਹਾਰਾਜ ਦੀਆਂ ਦੇ ਚਰਨਾਂ ਦੇ ਵਿੱਚ ਕਦੇ ਗਏ ਹੋ? ਇਹ ਪੰਡਿਤ ਕਹਿਣ ਲੱਗਿਆ, ਨਹੀਂ ਭਾਈ ਹੀਰਾ ਸਿੰਘ ਜੀ, ਮੈਂ ਕਦੇ baba nand singh ji ਮਹਾਰਾਜ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਨਾਮ ਬਹੁਤ ਸੁਣਿਆ ਹੈ, ਨਾਮ ਬਹੁਤ ਸੁਣਿਆ ਹੈ। ਅੱਜ ਹੀਰਾ ਸਿੰਘ ਕਹਿਣ ਲੱਗਿਆ, ਪੰਡਿਤ ਜੀ ਇਸ ਤਰ੍ਹਾਂ ਕਰੋ, ਫਿਰ ਚੱਲੋ ਮੇਰੇ ਨਾਲ baba nand singh ji ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ।
ਆਸ ਬੱਝ ਗਈ ਅੱਜ ਪੰਡਤ ਨੂੰ ਹੀਰਾ ਸਿੰਘ ਦੇ ਬਚਨ ਸਰਵਣ ਕਰਕੇ, ਤੇ ਜੋੜਾ ਵੀ ਨਹੀਂ ਪਾਇਆ। ਉਸੇ ਤਰ੍ਹਾਂ ਉੱਠ ਖਲੋਤਾ, ਚਲੋ ਹੀਰਾ ਸਿੰਘ ਜੀ ਮੇਰੇ ਨਾਲ ਚੱਲੋ, ਮੈਨੂੰ ਮਹਾਂਪੁਰਸ਼ਾਂ ਦੇ ਦਰ ਤੇ ਲੈ ਚੱਲੋ। ਅੱਜ ਹੀਰਾ ਸਿੰਘ ਪੰਡਿਤ ਅਮੀ ਚੰਦ ਨੂੰ ਨਾਲ ਲੈ ਕੇ baba nand singh ji ਦੇ ਚਰਨਾਂ ਦੇ ਵਿੱਚ ਪਹੁੰਚ ਜਾਂਦੇ ਨੇ। ਜਾ ਬੇਨਤੀ ਕਰਦੇ ਨੇ, ਬਾਬਾ ਜੀਓ, ਇਹ ਪੰਡਿਤ ਅਮੀ ਚੰਦ ਹੈ, ਪੰਡਿਤ ਅਮੀ ਚੰਦ ਹੈ, ਇਸ ਦੇ ਇਤਨੀ ਮੁਸੀਬਤ ਬਣੀ ਹੋਈ ਹੈ। ਸਾਰੀ ਵਾਰਤਾ ਦੱਸੀ ਹੀਰਾ ਸਿੰਘ ਨੇ। ਤੇ baba nand singh ji ਮਹਾਰਾਜ ਕਹਿਣ ਲੱਗੇ, ਪੰਡਿਤ ਜੀ ਕੀ ਕਰਦੇ ਹੋ? ਤੇ ਪੰਡਿਤ ਕਹਿਣ ਲੱਗਿਆ, ਬਾਬਾ ਜੀ ਮੈਂ ਜੋਤਿਸ਼ ਦਾ ਕੰਮ ਕਰਦਾ ਹਾਂ, ਲੋਕਾਂ ਦੀਆਂ ਹੱਥ ਦੀਆਂ ਲਕੀਰਾਂ ਦੇਖ ਕੇ ਭਵਿੱਖ ਦੱਸਦਾ ਹਾਂ। ਤੇ ਬਾਬਾ ਜੀ ਮੁਸਕਰਾਉਣ ਲੱਗੇ, ਕਹਿਣ ਲੱਗੇ, ਪੰਡਿਤ ਜੀ ਫਿਰ ਆਪਣਾ ਭਵਿੱਖ ਕਿਉਂ ਨਾ ਵਾਚਿਆ? ਇਹ ਅਮੀ ਚੰਦ ਚੁੱਪ ਕਰ ਜਾਂਦਾ ਹੈ। ਕਹਿਣ ਲੱਗਿਆ, ਬਾਬਾ ਜੀਓ ਤੁਸੀਂ ਕਿਰਪਾ ਕਰੋ, ਮੇਰੀ ਨੂੰਹ ਰਾਣੀ ਬੜੀ ਪਰੇਸ਼ਾਨ ਹੈ, ਬੜੇ ਦੁੱਖ ਦਾ ਸਮਾਂ ਹੈ, ਦਰਦਾਂ ਹੋ ਰਹੀਆਂ ਨੇ, ਪਰ ਬੱਚੇ ਦਾ ਜਨਮ ਨਹੀਂ ਹੋ ਰਿਹਾ। ਇੱਕ ਵਾਰ ਤਾਂ ਬਾਬਾ ਜੀ ਬੀਰ ਰਸ ਦੇ ਵਿੱਚ ਆਉਂਦੇ ਨੇ ਤੇ ਕਹਿਣ ਲੱਗੇ, ਇਹ ਕਿਹੋ ਜਿਹੇ ਕੰਮ ਲੈ ਕੇ ਆ ਜਾਂਦੇ ਹੋ, ਹੁਣ ਬੱਚੇ ਵੀ ਅਸੀਂ ਪੈਦਾ ਕਰਵਾਉਣੇ ਨੇ, ਇਹ ਦਾਈਆਂ ਡਾਕਟਰਾਂ ਦਾ ਕੰਮ ਹੈ, ਡਾਕਟਰ ਕੋਲ ਜਾਵੋ। ਅੱਖਾਂ ਦੇ ਵਿੱਚ ਨੇਤਰ ਨੇ ਅਮੀ ਚੰਦ ਦੇ, ਹੱਥ ਜੁੜੇ ਹੋਏ ਨੇ ਹੀਰਾ ਸਿੰਘ ਦੇ ਨਾਲ ਬਾਬਾ ਜੀਆਂ ਦੇ ਚਰਨਾਂ ਦੇ ਵਿੱਚ ਬੈਠੇ ਨੇ, ਅੱਥਰੂ ਵਹਿ ਰਹੇ ਨੇ ਅੱਖੀਆਂ ਦੇ ਵਿੱਚੋਂ। ਤੇ baba nand singh ji ਮਹਾਰਾਜ ਦਇਆ ਦੇ ਘਰ ਦੇ ਵਿੱਚ ਆਏ ਤੇ ਕਹਿਣ ਲੱਗੇ, ਅਮੀ ਚੰਦ ਜਾਓ, ਉਹ ਪਰਮੇਸ਼ਰ ਭਲੀ ਕਰੇਗਾ, ਇਹ ਡਾਕਟਰਾਂ ਦੇ ਵੱਸ ਦਾ ਨਹੀਂ, ਇਹ ਦਾਈਆਂ ਦੇ ਵੱਸ ਦਾ ਨਹੀਂ, ਉਹ ਪਰਮੇਸ਼ਰ ਭਲੀ ਕਰੇਗਾ। ਭਾਈ ਜਾਓ, ਬੱਚੇ ਨੇ ਆਪ ਹੀ ਜਨਮ ਲੈ ਲੈਣਾ ਹੈ, ਕਾਹਲੀ ਨਾ ਕਰੋ। ਜਦ ਸਮਾਂ ਆਇਆ ਤੇ ਬੱਚੇ ਨੇ ਆਪ ਹੀ ਜਨਮ ਲੈ ਲੈਣਾ ਹੈ, ਤੁਸੀਂ ਪਰੇਸ਼ਾਨ ਨਾ ਹੋਵੋ, ਕਾਹਲੇ ਨਾ ਪਵੋ। ਇਸ ਤਰ੍ਹਾਂ ਦੇ ਬਚਨ ਕਰ ਦਿੱਤੇ ਮਹਾਰਾਜ ਨੇ। ਤੇ ਭਾਈ ਹੀਰਾ ਸਿੰਘ ਦੇ ਮੁਖ ਤੇ ਮੁਸਕਾਨ ਆਈ ਤੇ ਕਹਿਣ ਲੱਗਿਆ, ਪੰਡਿਤ ਜੀ ਚਲੋ ਭਾਈ, ਆਪਣਾ ਕੰਮ ਹੋ ਗਿਆ ਹੈ। ਤੇ ਪੰਡਿਤ ਹੀਰਾ ਸਿੰਘ ਦੇ ਮੂੰਹ ਵੱਲ ਵੇਖੀ ਜਾ ਰਿਹਾ ਹੈ। ਬਾਬਾ ਜੀਆਂ ਦੇ ਚਰਨਾਂ ਤੇ ਪ੍ਰਣਾਮ ਕਰਕੇ ਉੱਠ ਖਲੋਂਦੇ ਨੇ।
ਤੇ ਪੰਡਿਤ ਵੀ ਪ੍ਰਣਾਮ ਕਰਕੇ ਹੀਰਾ ਸਿੰਘ ਦੇ ਪਿੱਛੇ ਪਿੱਛੇ ਜਾਈ ਜਾ ਰਿਹਾ ਹੈ ਤੇ ਕਹਿਣ ਲੱਗਿਆ, ਹੀਰਾ ਸਿੰਘ ਜੀ ਕੀ ਹੋਇਆ? ਤੇ ਹੀਰਾ ਸਿੰਘ ਕਹਿਣ ਲੱਗੇ, ਬਸ ਹੋ ਗਿਆ ਹੈ, ਜੋ ਕੁਝ ਆਪਾਂ ਮੰਗਿਆ ਸੀ ਮਹਾਰਾਜ ਜੀਆਂ ਤੋਂ ਉਹ ਪ੍ਰਾਪਤ ਹੋ ਗਿਆ ਹੈ। ਤੁਸੀਂ ਬਚਨ ਨਹੀਂ ਸੁਣੇ ਮਹਾਪੁਰਸ਼ਾਂ ਦੇ। ਮਹਾਪੁਰਸ਼ਾਂ ਨੇ ਬਚਨ ਕੀਤੇ ਨੇ ਕਿ ਜਦ ਵੀ ਸਮਾਂ ਆਇਆ ਬੱਚੇ ਨੇ ਆਪ ਹੀ ਜਨਮ ਲੈ ਲੈਣਾ ਹੈ, ਕਿਸੇ ਡਾਕਟਰ ਦੇ ਵੱਸ ਦਾ ਨਹੀਂ, ਕਿਸੇ ਦਾਈ ਦੇ ਵੱਸ ਦਾ ਨਹੀਂ, ਇਹ ਬੱਚੇ ਨੇ ਆਪ ਹੀ ਜਨਮ ਲੈ ਲੈਣਾ ਹੈ। ਤੇ ਦਰਗਾਹ ਦੇ ਵਿੱਚੋਂ ਮੋਹਰ ਲੱਗ ਗਈ ਮਹਾਪੁਰਸ਼ਾਂ ਦੇ ਬਚਨਾਂ ਤੇ, ਹੁਣ ਕੋਈ ਫਿਕਰ ਵਾਲੀ ਗੱਲ ਨਹੀਂ, ਚਲੋ ਘਰ ਚੱਲੀਏ। ਪੰਡਿਤ ਹੀਰਾ ਸਿੰਘ ਦੇ ਪਿੱਛੇ ਪਿੱਛੇ ਟੁਰਿਆ ਜਾ ਰਿਹਾ ਹੈ ਘਰ ਦੇ ਵੱਲ ਨੂੰ। ਘਰ ਪਹੁੰਚਦੇ ਨੇ ਤੇ ਦੁਆਰ ਤੇ ਹੀ ਬੱਚੇ ਦੀਆਂ ਕਿਲਕਾਰੀਆਂ ਦੀ ਆਵਾਜ਼ ਸਰਵਣ ਕਰਦੇ ਨੇ। ਤੇ ਪੰਡਤ ਦੌੜ ਕੇ ਅੰਦਰ ਜਾਂਦਾ ਹੈ, ਜਾ ਕੇ ਪੁੱਛਦਾ ਹੈ, ਭਾਈ ਕੀ ਹੋਇਆ, ਦਾਈਆਂ ਕਿੱਥੇ ਨੇ? ਤੇ ਜਦ ਇਸ ਦੇ ਪੁੱਤਰ ਨੇ ਦੱਸਿਆ, ਪਿਤਾ ਜੀ ਜਿਸ ਵੇਲੇ ਤੁਸੀਂ baba nand singh ji ਦੇ ਦਰ ਤੇ ਗਏ ਹੋ ਉਸ ਵੇਲੇ ਫਿਰ ਦਰਦਾਂ ਸ਼ੁਰੂ ਹੋ ਗਈਆਂ, ਅਸੀਂ ਦਾਈ ਨੂੰ ਲੈ ਕੇ ਆਏ ਤੇ ਦਾਈ ਨੇ ਫਿਰ ਹੱਥ ਖੜੇ ਕਰ ਦਿੱਤੇ, ਮੇਰੇ ਵੱਸ ਦਾ ਕੰਮ ਨਹੀਂ, ਇਹ ਆਖ ਕੇ ਵਾਪਸ ਚਲੀ ਗਈ। ਤੇ ਦਾਈ ਦੇ ਜਾਣ ਦੇ ਉਪਰੰਤ ਦਰਦਾਂ ਹੋਰ ਤੇਜ਼ ਹੋ ਗਈਆਂ ਤੇ ਬੱਚੇ ਨੇ ਆਪਣੇ ਆਪ ਜਨਮ ਲੈ ਲਿਆ। ਆਪਣੇ ਆਪ ਬੱਚੇ ਨੇ ਜਨਮ ਲੈ ਲਿਆ ਤੇ ਸਿਹਤਮੰਦ ਹੈ ਬੱਚਾ, ਮਾਂ ਵੀ ਠੀਕ ਹੈ, ਬਹੁਤ ਖੁਸ਼ੀਆਂ ਨੇ ਘਰ ਦੇ ਵਿੱਚ। ਤੇ ਪੰਡਿਤ ਅਮੀ ਚੰਦ ਦੇ ਨੇਤਰਾਂ ਦੇ ਵਿੱਚ ਜਲ ਹੈ। ਉੱਥੋਂ ਹੀ ਪ੍ਰਣਾਮ ਕਰ ਦਿੰਦਾ ਹੈ, ਸਿਜਦਾ ਕਰਦਾ ਹੈ baba nand singh ji ਮਹਾਰਾਜ ਦੇ ਚਰਨਾਂ ਤੇ ਧਿਆਨ ਧਰ ਕੇ ਉਨੀ ਪੈਰੀਂ ਵਾਪਸ ਹੋ ਜਾਂਦਾ ਹੈ। baba nand singh ji ਮਹਾਰਾਜ ਦੇ ਦਰ ਤੇ ਪਹੁੰਚ ਕੇ ਪ੍ਰਣਾਮ ਕਰ ਦਿੱਤਾ ਹੈ, ਬਾਬਾ ਜੀ ਆਪ ਜੀਆਂ ਨੇ ਕਿਰਪਾ ਕੀਤੀ, ਘਰ ਦੇ ਵਿੱਚ ਸਭ ਸੁੱਖ ਹੈ, ਬੱਚੇ ਦਾ ਜਨਮ ਹੋ ਗਿਆ ਹੈ। ਤੇ baba nand singh ji ਮਹਾਰਾਜ ਮੁਸਕਰਾ ਰਹੇ ਨੇ, ਅਮੀ ਚੰਦ ਇਹ ਕਿਰਪਾ ਉਸ ਪਰਮੇਸ਼ਰ ਦੀ ਹੈ ਭਾਈ, ਅਸੀਂ ਕੁਝ ਨਹੀਂ ਕੀਤਾ, ਉਸ ਪਰਮੇਸ਼ਰ ਨੇ ਕੀਤਾ ਹੈ। ਬਾਬਾ ਜੀ ਉਹ ਸਭ ਤੁਹਾਡੀਆਂ ਬਖਸ਼ਿਸ਼ਾਂ ਨੇ, ਤੁਹਾਡੇ ਬਚਨਾਂ ਸਦਕਾ ਮੇਰਾ ਪਰਿਵਾਰ ਅੱਜ ਸੁਖੀ ਹੈ, ਅਮੀ ਚੰਦ ਕਹਿ ਰਿਹਾ ਹੈ। ਤੇ baba nand singh ji ਮਹਾਰਾਜ ਕਹਿਣ ਲੱਗੇ, ਅਮੀ ਚੰਦ ਇਤਨੀਆਂ ਖੁਸ਼ੀਆਂ ਘਰ ਦੇ ਵਿੱਚ ਆਈਆਂ ਨੇ ਭਾਈ, ਭੇਟਾ ਨਹੀਂ ਦੇਵੇਂਗਾ? ਨਹੀਂ ਦੇਵੇਂਗਾ ਭੇਟਾ? ਮਹਾਂਪੁਰਸ਼ਾਂ ਦੇ ਬਚਨ ਸੁਣ ਕੇ ਚੁੱਪ ਕਰ ਜਾਂਦਾ ਹੈ ਪੰਡਿਤ ਤੇ ਕਹਿਣ ਲੱਗਾ, ਬਾਬਾ ਜੀਓ ਮੈਂ ਬਹੁਤ ਗਰੀਬ ਹਾਂ, ਮਾਇਆ ਕੋਈ ਨਹੀਂ ਘਰ ਦੇ ਵਿੱਚ, ਤੇ ਬਾਬਾ ਜੀ ਕਹਿਣ ਲੱਗੇ, ਅਮੀ ਚੰਦ, ਭੇਟਾ ਤਾਂ ਦੇਣੀ ਪੈਣੀ ਹੈ ਭਾਈ। ਤੇ ਕੋਲ ਖੜਾ ਹੀਰਾ ਸਿੰਘ ਵੀ ਮੁਸਕਰਾ ਰਿਹਾ ਹੈ, ਹੋਰ ਸਿੰਘ ਕੋਲ ਬੈਠੇ ਮੁਸਕਰਾ ਰਹੇ ਨੇ ਕਿ ਬਾਬਾ ਜੀ ਨੇ ਭੇਟਾ ਦੇ ਵਿੱਚ ਮਾਇਆ ਤਾਂ ਲੈਣੀ ਨਹੀਂ, ਸਗੋਂ ਹੋਰ ਬਖਸ਼ਿਸ਼ਾਂ ਹੋ ਜਾਣੀਆਂ ਨੇ ਅੱਜ ਪੰਡਤ ਦੇ ਉੱਤੇ। ਬਾਬਾ ਜੀ ਕਹਿਣ ਲੱਗੇ, ਭਾਈ ਇਸ ਤਰ੍ਹਾਂ ਕਰਿਆ ਕਰ, ਜੋ ਤੂੰ ਆਪਣੀ ਕਾਰ ਕਰਦਾ ਹੈ ਇਹ ਕਾਰ ਨੂੰ ਛੱਡ ਦੇ, ਲੋਕਾਂ ਦੇ ਨਾਲ ਧੋਖੇ ਠੱਗੀਆਂ ਦਾ ਕੰਮ ਛੱਡ ਦੇ ਤੇ ਸਾਰਿਆਂ ਨੂੰ ਪਰਮੇਸ਼ਰ ਦੇ ਨਾਲ ਜੋੜਿਆ ਕਰ ਭਾਈ, ਤੇ ਆਪ ਵੀ ਜਪਣਾ ਸ਼ੁਰੂ ਕਰ ਦੇ, ਨਿਤਨੇਮ ਕਰਿਆ ਕਰ ਭਾਈ, ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ ਕਰੋ, ਇਹ ਹੀ ਸਾਡੀ ਭੇਟਾ ਹੈ। ਤੇ ਉਸ ਪਰਮੇਸ਼ਰ ਦੇ ਨਾਲ ਜੋੜਨਾ ਕਰੋ ਭਾਈ। ਤੁਹਾਡੇ ਨਾਲ ਲੋਕ ਬਹੁਤ ਜੁੜੇ ਹੋਏ ਨੇ ਪੰਡਿਤ ਜੀ, ਤੁਹਾਡਾ ਸਤਿਕਾਰ ਕਰਦੇ ਨੇ। ਤੁਸੀਂ ਜਿੰਨਿਆਂ ਨੂੰ ਵੀ ਉਪਦੇਸ਼ ਦੇਵੋਗੇ ਸਾਰੇ ਜਾਣੇ ਤੁਹਾਡੀ ਗੱਲ ਮੰਨਣਗੇ। ਅੱਜ ਸੀਸ ਝੁਕ ਜਾਂਦਾ ਹੈ ਇਸ ਪੰਡਿਤ ਦਾ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਤੇ, ਰੋ ਰਿਹਾ ਹੈ ਜਾਰੋ ਜਾਰ, ਬਖਸ਼ ਲਵੋ ਬਾਬਾ ਜੀ ਮੇਰੀਆਂ ਭੁੱਲਾਂ, ਅੱਜ ਤੋਂ ਪ੍ਰਣ ਕਰਦਾ ਹਾਂ ਕਿ ਮੈਂ ਇਹ ਸਾਰੇ ਕਾਰਜ ਛੱਡ ਕੇ ਆਪ ਜੀ ਦੇ ਚਰਨਾਂ ਦੇ ਨਾਲ ਜੁੜਨਾ ਹੈ, ਗੁਰੂ ਜੀ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨਾ ਹੈ। ਪੰਡਿਤ ਅੱਜ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਕੇ ਪ੍ਰਣ ਕਰਦਾ ਹੈ ਤੇ ਅੱਜ ਤੋਂ ਆਪਣਾ ਇਹ ਸਾਰਾ ਧੰਦਾ, ਜੋਤਿਸ਼ ਵਿੱਦਿਆ ਵਾਲਾ ਧੰਦਾ ਛੱਡ ਕੇ ਨਾਮ ਦੇ ਨਾਲ ਜੁੜ ਬੈਠਦਾ ਹੈ। ਇਸੇ ਤਰ੍ਹਾਂ ਭਾਈ ਸਤਿਗੁਰੂ ਮਹਾਰਾਜ ਦੇ ਨਾਮ ਦੇ ਨਾਲ ਜੁੜਿਆਂ ਸਭੇ ਬਰਕਤਾਂ ਪ੍ਰਾਪਤ ਹੋ ਜਾਂਦੀਆਂ ਨੇ ਭਾਈ। ਸਤਿਗੁਰੂ ਮਹਾਰਾਜ ਦੇ ਬਚਨ ਵਿਲਾਸ ਸਰਵਣ ਕਰਕੇ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਆਪਣੇ ਜੀਵਨ ਦੇ ਵਿੱਚ ਵੀ ਜ਼ਰੂਰ ਬਦਲਾਅ ਆ ਜਾਣਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ, ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਵਣ।